ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ sach bolda news। ਮੈਂ ਬਲਕਰਨ ਸਿੰਘ ਕੌਲਧਰ ਸ੍ਰੀ ਮੁਕਤਸਰ ਸਾਹਿਬ ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਅ, ਸ੍ਰੀ ਮੁਕਤਸਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਥਾਂਦੇਵਾਲਾ ਤੇ ਭੁੱਟੀਵਾਲਾ ਦੇ ਵਿਚਾਲੇ ਦੋ ਨਹਿਰਾਂ ਦੇ ਪੁਲ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ। ਇੱਥੇ ਇੱਕ ਸੂਚਨਾ ਮਿਲੀ ਹੈ ਇੱਕ ਵਿਅਕਤੀ ਦੇ ਡਿੱਗਣ ਦੀ ਔਰ ਅ, ਜਿਹੜੇ ਇੱਥੇ ਲੋਕ ਪਹੁੰਚੇ ਹੋਏ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨਾਲ ਰੂਬਰੂ ਉਹਦੇ ਪਰਿਵਾਰ ਦੇ ਨਾਲ ਗੱਲਬਾਤ ਕਰਵਾਉਣੇ ਆ ਤੁਹਾਡੀ। ਕੀ ਕਹਿਣਾ ਉਹਨਾਂ ਦਾ? ਮੈਂ ਜੀ, ਕੀ ਘਟਨਾ ਹੋਈ ਹੈ?
ਮੇਰਾ ਭਰਾ ਡਿੱਗਿਆ ਨਹਿਰ 'ਚ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਦੀ ਸੀ ਬਾਈ ਸਾਲ।
ਕੀ ਕੰਮ ਕਰਦੇ ਸੀ?
ਡਰਾਈਵਰ ਸੀ।
ਕਾਹਦੇ ਤੇ ਡਰਾਈਵਰ?
ਹੈਡ ਰੇਤੀ ਕ੍ਰੇਨ ਦੇ।
ਕਿੰਨੇ ਸਮੇਂ ਤੋਂ ਕੰਮ ਕਰਦੇ ਪਏ?
ਇੱਥੇ ਹੋ ਗਏ ਜੀ ਨਹਿਰ ਤੇ ਲਾਈਨ ਉਂਗਾ ਵਾਹ ਟਾਈਮ ਦਾ ਨਹਿਰ ਤੇ ਲਾਈਨ ਪੰਜ ਛੇ ਮਹੀਨੇ ਹੋਏ ਆ।
ਨਹਿਰ ਤੇ ਜਿਹੜਾ ਕੰਮ ਕਰਦੇ ਸੀ, ਕਿਸੇ ਠੇਕੇਦਾਰ ਨਾਲ?
ਹਾਂਜੀ, ਹਾਂਜੀ। ਤੇ ਨਹੀਂ, ਠੇਕੇਦਾਰ ਨਾਲ ਸੀ ਜੀ, ਠੀਕ ਆ। ਤੇ ਉਹ ਆ ਰਿਹਾ ਸੀ ਉਧਰੋਂ, ਚਾਹ ਪੀਣ ਆ ਰਿਹਾ ਸੀ ਇੱਧਰ।
ਕਿੰਨੇ ਵਜੇ ਦੀ ਘਟਨਾ?
ਦਸ ਵਜੇ ਦੇ ਜੀ, ਠੀਕ ਆ। ਜਾਲੀ ਜਿਹੜਾ ਲੱਗੀ ਆ, ਨਾ ਤਾਂ ਨੈਟ ਲੱਗਿਆ ਥੱਲੇ ਹੀ, ਠੀਕ ਆ, ਨਾ ਕੋਈ ਤਾਰ ਬੰਨੀ ਆ ਉਹਨੂੰ। ਜਦੋਂ ਪੈਰ ਰੱਖਿਆ ਉਹ ਜਾਲੀ ਉੱਠ ਖੜੀ ਤੋਂ, ਠੀਕ ਆ। ਲਾਪਰਵਾਹੀ ਨਾ ਹੋਇਆ ਕੰਮ ਜੀ। ਵੀ ਅੱਗੇ ਵੀ ਦੁਨੀਆ ਲੰਘਦੀ ਆ, ਇੱਧਰ ਲੰਘਦੇ ਆ, ਨਾ ਤਾਂ ਕੋਈ ਨੈਟ ਲੱਗਿਆ ਹੋਇਆ ਜਿੱਥੇ, ਠੀਕ ਆ।
ਜ਼ਿੰਮੇਵਾਰ ਮੰਨਦੇ ਹੋ?
ਉਹ ਠੇਕੇਦਾਰ ਦੀ ਵੇਲੋ ਟਾਈਮ ਦਸ ਵਜੇ ਤੇ ਡਿੱਗਿਆ, ਟਾਈਮ ਕੀ ਹੋ ਗਿਆ, ਹਜੇ ਤਾਈਂ ਕਿਸੇ ਨੇ ਭਾਲਿਆ ਨਹੀਂ।
ਮੰਗ ਕੀ ਕਰਦੇ ਹੋ?
ਮੰਗ ਆਈ ਇਨਸਾਫ ਦੀ ਮੰਗ ਕਰਦੇ ਜੀ, ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਘਟਨਾ ਹੋਈ ਹੈ ਜੀ?
ਘਟਨਾ ਜੀ, ਇੱਥੇ ਮੇਰੇ ਨਾਲ ਹੀ ਮੁੰਡਾ ਕੰਮ ਕਰਦਾ ਸੀ ਹੈਡ ਦੇ ਤੇ, ਤੇ ਅਸੀਂ ਉਹ ਨਾ ਹੀ ਚਾਹ ਪੀਣ ਆ ਰਿਹਾ ਸੀ, ਮੈਂ ਉਧਰਲੀ ਸਾਈਡ ਖੜਿਆ ਹੋਇਆ ਸੀਗਾ ਤੇ ਮੈਨੂੰ ਪਤਾ ਨਹੀਂ ਲੱਗਿਆ। ਇਹਨਾਂ ਨੇ ਜਿਹੜੀਆਂ ਚਾਲੀਆਂ ਰੱਖੀਆਂ ਹੋਈਆਂ, ਇਹ ਟੈਂਪਰੇਰੀ ਰੱਖੀਆਂ ਇਹਨਾਂ ਨੇ, ਕੋਈ ਸੇਫਟੀ ਨਾ ਕੋਈ ਬੰਨੀਆਂ ਵੀ ਹੈ ਨਹੀਂ ਹੈਗੀਆਂ। ਤੇ ਉਹਦਾ ਉਹਨੇ ਕਿਤੇ ਪੈਰ ਧਰਿਆ ਤੇ ਉਹ ਸਣੇ ਚਾਲੀ ਉਹ ਥੱਲੇ ਡਿੱਗ ਪਿਆ ਪਾਣੀ 'ਚ। ਤੇ ਬਾਅਦ 'ਚ ਮੈਨੂੰ ਰੌਲਾ ਸੁਣਿਆ ਜਦੋਂ ਮੈਂ ਉਧਰੋਂ ਉਧਰੋਂ ਮੈਨੂੰ ਪਤਾ ਲੱਗਿਆ ਵੀ ਸਾਡਾ ਬੰਦਾ ਡਿੱਗ ਪਿਆ ਤੇ ਮੈਂ ਭੱਜ ਕੇ ਆਇਆ ਉਧਰੋਂ। ਬਈਆਂ ਨੂੰ ਮੈਂ ਬੜਾ ਬੜੀ ਆਵਾਜ਼ ਮਾਰੀ ਵੀ ਬਈ ਤੁਸੀਂ ਵੀ ਸਾਡਾ ਬੰਦਾ ਡਿੱਗ ਪਿਆ ਯਾਰ, ਭੱਜੋ ਭੱਜੋ। ਉਹ ਬੰਦੇ ਦੇਖਦੇ ਰਹੇ। ਜਦੋਂ ਚੱਕ ਮੈਂ ਭੱਜ ਕੇ ਜਾ ਕੇ ਉਹਨੂੰ ਅਹ, ਵਿੱਚ ਛਾਲ ਮਾਰ ਕੇ ਫੜਨ ਲੱਗਾ ਤਾਂ ਉਹ ਵਿਚਾਰਾ ਡੁੱਬ ਗਿਆ ਸੀਗਾ। ਤੇ ਬਾਅਦ ਚ ਇਹ ਰੱਸੇ ਲੈ ਕੇ ਮਗਰ ਇਹ ਆਏ।
ਹੋਰ ਕਿਸੇ ਨੇ ਵੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਹੋਰ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਬਾਅਦ ਚ ਇਹਨਾਂ ਨੇ ਬਸ ਰੱਸੇ ਸੱਟਤੇ ਆ। ਬ- ਕੋਈ ਵੀ ਇਹਨਾਂ ਚੋਂ ਬਈਆਂ ਚੋਂ ਕੋਈ ਵੀ ਬੰਦੇ ਨੇ ਛਾਲ ਮਾਰ ਕੇ ਉਹ ਨਹੀਂ ਕੀਤੀ। ਅੱਗੇ ਇਹ ਉਹ ਕਰਦੀ ਹੈਗੇ ਆ। ਹਾਂ।
ਹੂੰ। ਕੀ ਘਾਟ ਕੀ ਰਹਿ ਗਈ ਫਿਰ?
ਘਾਟ ਹੀ ਇਹੀ ਆਈ, ਇਹ ਤੇ ਕੋਈ ਸੇਫਟੀ ਹੈ ਨਹੀਂ ਗੀ ਕੋਈ ਵੀ। ਜੇ ਬੰਦੇ ਨੇ ਲੰਘਣਾ ਵੀ ਹੋਵੇ ਤਾਂ ਘੱਟੋ ਘੱਟ ਇਹਨਾਂ ਨੂੰ ਬੰਨਣਾ ਤਾਂ ਚਾਹੀਦਾ, ਥੱਲੇ ਜਾਲ ਪਾਉਣਾ ਚਾਹੀਦਾ। ਜਾਲ ਨਹੀਂ ਪਾਇਆ ਹੈਗਾ, ਜਾਲ ਵੀ ਜ਼ਰੂਰੀ ਹੈ ਜੀ। ਕੱਲ ਨੂੰ ਕੋਈ ਬੰਦਾ ਡਿੱਗਦਾ ਜਾਂ ਕੋਈ ਚੀਜ਼ ਡਿੱਗਦੀ, ਆਪਦੀ ਚੀਜ਼ ਦੀ ਪੂਰੀ ਸੇਫਟੀ ਕਰਦੇ ਆ, ਪਰ ਬੰਦੇ ਦੀ ਇੱਕ ਸੇਫਟੀ ਕਿੱਥੇ ਰਹਿ ਗਈ ਏ?
ਇਹ ਜਿਹੜਾ ਮੁੰਡਾ ਡਿੱਗਿਆ, ਇਹ ਤੁਹਾਡੇ ਨਾਲ ਹੀ?
ਹਾਂਜੀ, ਇਹ ਮੇਰੇ ਨਾਲ ਹੀ ਸੀਗਾ ਜੀ।
ਇਕੱਠੇ ਕੰਮ ਕਰਦੇ?
ਹਾਂਜੀ ਹਾਂਜੀ।
ਹਾਂ।
रजनीश पांडे है।
ਹੂੰ
मैं यहाँ पे साइट इंचार्ज हूँ। मैं यहाँ पे हमारा अभी काम दो दिन पहले स्टार्ट हुआ है और मैं सबको मना करता हूँ कि भाई इधर से जब तक अपना सारा टेम्परेरी अरेंजमेंट नहीं हो जाता है तब तक इधर से उधर मत आओ, पर नहीं सुने बंदे, उसका खामियाजा आज भुगतना पड़ा कि एक बंदा हमारा डिग पड़ा।
ਹੂੰ ਪਰ ਉਹ ਕਹਿੰਦੇ ਠੇਕੇਦਾਰ ਦੀ ਗਲਤੀ, ਸੇਫਟੀ ਵਾਸਤੇ ਕੋਈ ਵੀ ਜਾਲ ਨਹੀਂ ਲਗਾਇਆ ਗਿਆ।
अभी अभी सेफ्टी का भी हमारा काम चल रहा है। अभी हमने प्रॉपर तरीके से नट बोल्ट भी टाइट नहीं किए हैं। इसका अलाइनमेंट करने के बाद ही हम जाल जुल जो भी बांधते हैं बांधेंगे।
ਤੇ ਫਿਰ ਬੰਦ ਕਿਉਂ ਨਹੀਂ ਕੀਤਾ ਇਹ ਪੁਲ? ਤੁਸੀਂ ਅੱਗੇ ਜਾਣ ਨਹੀਂ ਨਾ ਦਿੰਦੇ, ਬੰਦ ਕਰਦੇ।
बस मैं मना करता हूँ सर, अब किसी को आप हाथ पकड़ के थोड़ी हम मना कर सकते हैं।
ਕਿੰਨੇ ਦਿਨ ਤੋਂ ਚੱਲ ਰਿਹਾ ਕੰਮ?
ਨਹੀਂ, ਉਹ ਬੰਦ ਤਾਂ ਕਰ ਸਕਦੇ ਸੀ ਨਾ ਪੁਲ।
हाँ, उस उस वाले पुल पे तो हो गया है पंद्रह बीस दिन, ये वाले पुल पे काम अभी तीन चार दिन से चला है
ਕਿੰਨੇ ਦਿਨ ਤੋਂ ਚੱਲ ਰਿਹਾ ਕੰਮ?
ਇੱਕ ਜਿਹੜੀ ਚਾਲੀਆਂ ਉਹਨਾਂ ਤੇ ਰੱਸਾ ਨਹੀਂ ਬੰਨਿਆ, ਉਹਨਾਂ ਦੀ ਵੱਡੀ ਲਾਪਰਵਾਹੀ।
सर। अभी चाली रख रहे हैं ना, उसके बाद ही बांधेंगे सर।
ਨਹੀਂ, ਉਹ ਪੁਲ ਬੰਦ ਕਰਨਾ ਚਾਹੀਦਾ ਸੀਗਾ ਜੇਕਰ ਮੰਨ ਲਓ ਵੀ ਕੋਈ ਇਹੋ ਜਿਹੇ ਅਰੇਂਜਮੈਂਟ ਹੈ ਨਹੀਂ।
सर सर पुल बंद ही है सर, कोई नहीं आता जाता है।
ਹੂੰ ਹੂੰ
वो हाइड्रा हमने हायर किया, हाइड्रा है, रोज़ रोज़ हम उसको मना करते हैं भाई तू इधर मत आया कर, पर बंदे सुनते नहीं हैं वो, तो अब क्या कर सकते हैं हम उसमें।
ਹੂੰ ਹੂੰ
आप कब से ये काम चल रहा है यहाँ पर?
यहाँ पे मतलब करीब पंद्रह दिन से काम चल रहा, पर इसका काम नहीं चल रहा था, छोटे वाले नहर का काम चल रहा था जी।
ਕੀ ਘਟਨਾ ਵਾਪਰੀ ਹੈ ਜੀ ਇੱਥੇ?
ਮੈਨੂੰ ਫੋਨ ਆਇਆ ਸੀ ਐਸਡੀਐਮ ਸਾਹਿਬ ਦਾ ਵੀ ਇੱਕ ਜਿਹੜਾ ਬੰਦਾ ਇੱਥੇ ਲੇਬਰ ਪੁਲ ਬਣ ਰਿਹਾ ਤੇ ਬੰਦਾ ਜਿਹੜਾ ਮਤਲਬ ਲੇਬਰ ਦਾ ਸੀ ਡਿੱਗ ਗਿਆ।
ਹੂੰ
ਹੁਣ ਆ ਕੇ ਦੇਖਿਆ, ਕਹਿੰਦੇ ਉਹ ਵਾਕਈ ਜਿਹੜਾ ਪੁਲ ਹੈ ਇਹਦੇ ਤੇ ਤੁਹਾਨੂੰ ਪਤਾ ਹੀ ਹੈ ਚਾਲੀ ਕੁ ਪਰਸੈਂਟ ਕੰਮ ਹੋਇਆ ਇਹਦਾ। ਉਹ ਕੋਈ ਚਾਹ ਲੈਣ ਦਾ ਕਿਤੇ ਆ ਰਿਹਾ ਸੀ ਤੇ ਉਹ ਆਹ ਡਿੱਗਾ ਇੱਥੋਂ। ਆਹ ਚਾਲੀ ਜਿਹੜੀ ਰੱਖੀ ਹੈ, ਪਹਿਲੀ ਗੱਲ ਤੇ ਜਿਹੜਾ ਪੁਲ ਹਜੇ ਬਣਿਆ ਹੀ ਨਹੀਂ, ਉਹ ਲੰਘਣਾ ਹੀ ਨਹੀਂ ਚਾਹੀਦਾ ਉਹਨੂੰ।
ਹੂੰ
ਦੂਜੀ ਸੈਕਿੰਡ ਗੱਲ ਇਹ ਹੈ ਕਿ ਜਿਹੜਾ ਪੁਲ ਬਣ ਰਿਹਾ ਇਹ ਠੇਕੇਦਾਰ ਵੱਲੋਂ ਕੋਈ ਜਿਹੜਾ ਦਾ ਪੁਖਤਾ ਪ੍ਰਬੰਧ ਹੈ ਨਹੀਂ।
ਹੂੰ ਹੂੰ
ਪਹਿਲੀ ਗਲਤੀ ਤਾਂ ਉਹਦੀ ਹੈ ਵੀ ਉਹ ਲੰਘੇ ਹੀ ਕਿਉਂ ਜਦੋਂ ਪੁਲ ਬਣਿਆ ਹੀ ਨਹੀਂ।
ਹੂੰ ਹੂੰ। ਇਹ ਲਾਪਰਵਾਹੀ ਠੇਕੇਦਾਰ ਦੀ ਮੰਨਦੇ ਹੋ ਤੁਸੀਂ?
ਲਾਪਰਵਾਹੀ ਪਹਿਲੋਂ ਤੇ ਵੱਡੀ ਸਭ ਤੋਂ ਵੇਖੋ ਜੀ ਉਹਦੀ ਹੈ, ਜਿਹੜਾ ਬੰਦਾ ਡਿੱਗਿਆ ਵਿਚਾਰਾ ਉਹਦੀ ਆਈ ਕਹਿ ਲਓ।
ਹੂੰ
ਦੂਜੀ ਲਾਪਰਵਾਹੀ ਠੇਕੇਦਾਰ ਦੀ ਹੈ।
ਹੂੰ ਕਿੰਨੀ ਕੁ ਉਮਰ ਸੀਗੀ, ਕੀ ਕੋਈ ਨਾਮ ਉਹਦਾ ਕੀ ਹੈਗਾ ਸੀਗਾ ਬੰਦੇ ਦਾ ਜਿਹੜਾ ਡਿੱਗਿਆ ਜੀ?
ਲੱਖਾਂ ਕਰੋੜਾਂ ਰੁਪਈਆ ਲੈ ਕੇ ਜੀ।
ਇਹ ਪਟਵਾਰੀ ਸਾਹਿਬ ਦੱਸ ਰਹੇ ਆ, ਉਮਰ ਅਠਾਈ ਕੁ ਸਾਲ ਹੈ।
ਹਾਂ, ਪੱਚੀ ਛੱਬੀ ਸਾਲ।
ਆਪਾਂ ਅਠਾਈ ਕੁ ਸਾਲ ਤੋਂ ਥੱਲੇ ਹੈ, ਲੋਕਲ ਹੀ ਹੈ ਮੁਕਤਸਰ ਸਾਹਿਬ ਦਾ।
ਬਾਹਰ ਦਾ ਸੀਗਾ ਜਾਂ ਇੱਥੋਂ ਦਾ ਹੀ ਸੀਗਾ ਜੀ? ਅੱਛਾ, ਮੁਕਤਸਰ ਸਾਹਿਬ ਦਾ ਹੀ ਸੀਗਾ।
ਹਾਂ, ਲੇਬਰ ਦਾ ਹੀ ਕਰ ਰਿਹਾ, ਹੈਡਾ ਚਲਾ ਰਿਹਾ ਸੀ।
ਕੀ ਕਾਹਦਾ ਕੰਮ ਕਰਦਾ ਸੀ ਇੱਥੇ ਜੀ? ਅੱਛਾ, ਹੈਡਰ ਚਲਾ।
ਇਹ ਕੰਪਨੀ ਵੱਲੋਂ ਸੀ ਕਿ ਉਸ ਤਰ੍ਹਾਂ ਹੈਲਪਰ ਦੇ ਤੌਰ ਤੇ?
ਇਹ ਪਤਾ ਕਰ ਰਹੇ ਆ ਜੀ।
ਠੀਕ ਹੈ ਜੀ। ਤੇ ਲੱਗਦਾ ਨਹੀਂ ਕਿਤੇ ਕਰੋੜਾਂ ਰੁਪਈਆ ਲਿੱਤਾ ਜਾਂਦਾ, ਪਰ ਫਿਰ ਵੀ ਜਿਹੜਾ ਰੱਸਾ ਇੱਕ ਦਸ ਰੁਪਏ ਦਾ ਵੱਢਣ ਤੋਂ ਕਿਤੇ ਕਿਤੇ ਵੱਡੀ ਲਾਪਰਵਾਹੀ ਜਿਹੜੀ ਇਹ ਇਹਦੀ ਜਾਨੀ ਨੁਕਸਾਨ ਹੋਣਾ ਬਹੁਤ ਵੱਡੀ ਲਾਪਰਵਾਹੀ।
ਬਿਲਕੁਲ ਵੱਡੀ ਲਾਪਰਵਾਹੀ ਹੈ, ਕਿਉਂਕਿ ਜੇ ਵ- ਕੋਈ ਰੱਸਾ ਲਮਕਾਇਆ ਹੁੰਦਾ ਠੇਕੇਦਾਰ ਵੱਲੋਂ ਤਾਂ ਉਹਦੀ ਜਾਨ ਬਚ ਜਾਂਦੀ ਵਿਚਾਰੇ ਦੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇੱਕ ਲਗਭਗ ਦਸ ਵਜੇ। ਦਸ ਵਜੇ ਬਾਅਦ।
ਤੇ ਹੁਣ ਕੀ ਅ, ਭਾਲ ਕੀਤੀ ਜਾ ਰਹੀ ਹੈ ਜੀ ਉਹਦੀ?
ਹਾਂ, ਕਰ ਰਹੇ ਹਾਂ ਅਸੀਂ, ਗੋਤਾਖੋਰ ਮੰਗਾਏ ਹੋਏ ਆ, ਭਾਲ ਕਰ ਰਹੇ ਹਾਂ ਅਸੀਂ ਉੱਥੇ ਅ, ਬਠਿੰਡੇ।
ਤੇ ਉਹ ਜਾਲ ਜੁਲ ਲਾਇਆ ਅੱਗੋਂ ਜਾਂ ਬੰਦ?
ਹਾਂ, ਜਾਲ ਲੱਗਾ ਹੋਇਆ।
ਹੂੰ
ਐਨਡੀਆਰਐਫ ਨਾਲ ਆਪਣਾ ਬਠਿੰਡੇ ਅਸੀਂ ਤਾਲਮੇਲ ਕੀਤਾ, ਉਹਨਾਂ ਦੀਆਂ ਪੰਜ ਟੀਮਾਂ ਗਈਆਂ ਹੋਈਆਂ ਉੱਤਰਾਖੰਡ ਸਾਈਡ।
ਬਾਕੀ ਕਾਰਵਾਈ ਕੀਤੀ ਜਾਏਗੀ ਜੋ ਵੀ।
ਠੀਕ ਹੈ ਜੀ।
ਹਾਂ, ਜੋ ਜ- ਕਾਨੂੰਨ ਮੁਤਾਬਕ ਹੋਏ।
ਕਦੋਂ ਕੁ ਤੱਕ ਆ ਜਾਣਗੇ ਜੀ ਗੋਤਾਖੋਰ?
ਗੋਤਾਖੋਰ ਆਏ ਹੋਏ ਆ, ਸਾਡੇ ਲੱਗੇ ਹੋਏ ਆਏ ਹੋਏ।
ਆਏ ਹੋਏ ਆ ਜੀ, ਲ- ਲੱਭੀ ਜਾਂਦੇ ਸੀ।
ਹਾਂ, ਲੱਗ ਰਹੇ ਹਾਂ।
ਧੰਨਵਾਦ।